ਤੁਸੀਂ ਵੇਖ ਰਹੇ ਹੋ ਸਾਡਾ ਅੰਮ੍ਰਿਤਸਰ, ਯਾਨੀ ਕਿ ਸਾਡੀ ਗੁਰੂ ਨਗਰੀ। ਤੇ ਸਾਡੀ ਗੁਰੂ ਨਗਰੀ ਜਿੱਥੇ ਰੋਜ਼ ਦਾ ਤਕਰੀਬਨ 1 ਲੱਖ ਤੋਂ ਵੱਧ ਟੂਰਿਸਟ ਇੱਥੇ ਆਉਂਦਾ ਹੈ ਤੇ ਸ਼੍ਰੀ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਅਤੇ ਅਟਾਰੀ ਬਾਰਡਰ ਵਿਖੇ ਨਤਮਸਤਕ ਹੁੰਦੇ ਨੇ ਤੇ ਅਟਾਰੀ ਬਾਰਡਰ ਵਿਖੇ ਪਰੇਡ ਵੀ ਵੇਖਦੇ ਨੇ। ਤੇ ਇਸ ਗੁਰੂ ਨਗਰੀ ਨੂੰ ਸਮਾਰਟ ਸਿਟੀ ਦੇ ਤਹਿਤ ਇੱਕ ਵੱਡਾ ਪ੍ਰੋਜੈਕਟ ਮਿਲਿਆ, ਜਿਸ ਦਾ ਨਾਮ ਸੀ CCTV project, ਜਿਸ ਦੇ ਲਈ ਤਕਰੀਬਨ ਤਕਰੀਬਨ 93 ਕਰੋੜ ਤੋਂ ਵੱਧ ਜਿਹੜਾ ਪੈਸਾ ਵੀ ਸੈਂਕਸ਼ਨ ਹੋਇਆ। ਪਰ ਹਾਲਾਤ ਇਹ ਨੇ ਕਿ CCTV ਲੱਗੇ ਨੇ ਸਿਰਫ ਵਿਖਾਣ ਲਈ, ਨਾ ਤਾਂ ਉਹ ਚੰਗੀ ਤਰ੍ਹਾਂ ਕੰਮ ਕਰ ਰਹੇ ਨੇ ਤੇ ਨਾ ਹੀ ਉਹਨਾਂ ਦਾ ਕੋਈ ਫਾਇਦਾ ਆਮ ਲੋਕਾਂ ਨੂੰ ਮਿਲ ਰਿਹਾ। ਤੇ ਇਸੇ ਨੂੰ ਲੈ ਕੇ ਹੀ ਲਗਾਤਾਰ ਜਿਹੜੀ ਆਵਾਜ਼ ਹੈ ਸਮਾਜ ਸੇਵੀਆਂ ਵੱਲੋਂ ਚੱਕੀ ਜਾ ਰਹੀ ਹੈ, ਪਰ ਇਹਦਾ ਕੋਈ ਵੀ ਹੱਲ ਨਹੀਂ ਹੋ ਰਿਹਾ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜੇ CCTV ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਸਿਰਫ ਖਾਲੀ ਖੋਖੇ ਹੀ ਦਿਖਾਣ ਨੂੰ ਸਰਕਾਰ ਵੱਲੋਂ ਲਗਾਏ ਗਏ ਨੇ। ਤੇ ਜਦੋਂ ਇਹ ਚੀਜ਼ਾਂ ਲੱਗਣੀਆਂ ਸੀ ਤਾਂ ਵੱਖ-ਵੱਖ ਪਾਰਟੀਆਂ ਵੱਲੋਂ, ਜਿਨ੍ਹਾਂ ਵੱਲੋਂ ਸੈਂਕਸ਼ਨ ਕੀਤਾ ਗਿਆ, ਚਾਹੇ ਉਹ ਕਾਂਗਰਸ ਸਰਕਾਰ ਸੀ ਚਾਹੇ ਆਮ ਆਦਮੀ ਪਾਰਟੀ ਸੀ, ਉਹ ਵੱਖ-ਵੱਖ ਦਾਅਵੇ ਕੀਤੇ ਗਏ ਤੇ ਵਡਿਆਈਆਂ ਲਈਆਂ ਗਈਆਂ ਕਿ CCTV ਲੱਗੇ ਤੇ ਜਿਹੜੇ ਟੂਰਿਸਟ ਸ਼ਹਿਰ ਵਿੱਚ ਆਉਂਦੇ ਨੇ, ਸਾਡੇ ਅੰਮ੍ਰਿਤਸਰ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਲਈ ਇਹ ਬੜਾ ਹੀ ਵਧੀਆ ਰਹੇਗਾ, ਕਿਉਂਕਿ ਜਿਹੜੇ ਇੱਥੇ ਝਪਟਮਾਰ ਕਰਦੇ ਨੇ, ਖੋਹ ਲੈਂਦੇ ਨੇ, ਪਰਸ ਖੋਹ ਲੈਂਦੇ ਨੇ, ਮੋਬਾਈਲ ਖੋਹ ਲੈਂਦੇ ਨੇ, ਜਿਹੜੇ ਟੂਰਿਸਟ ਆਉਂਦੇ ਨੇ ਉਹਨਾਂ ਦੇ ਨਾਲ ਗੰਦਾ ਵਿਵਹਾਰ ਕਰਦੇ ਨੇ, ਤਾਂ ਉਹ CCTV ਦੇ ਵਿੱਚ ਕੈਦ ਹੋ ਕੇ ਜਲਦ ਹੀ ਫੜੇ ਜਾਣਗੇ ਤੇ ਇੱਕ ਲਾਅ ਐਂਡ ਆਰਡਰ ਨੂੰ ਨਕੇਲ ਕੱਸੀ ਜਾਏਗੀ ਤੇ ਆਮ ਜਿਹੜੇ ਲੋਕ ਜਿਹੜੇ ਸ਼ਹਿਰ ਦੇ ਵਿੱਚ ਸ਼ਰਧਾਲੂ ਆਉਂਦੇ ਨੇ ਉਹਨਾਂ ਦੀ ਇੱਕ ਸੇਫਟੀ ਵੀ ਬਣੀ ਰਹੇਗੀ। ਪਰ ਇਹ ਜਿਹੜੇ ਦਾਅਵੇ ਸੀ ਇਹ ਖਾਲੀ ਖੋਖੇ ਬਣ ਕੇ ਰਹਿ ਗਏ ਤੇ CCTV ਵੀ ਖਾਲੀ ਖੋਖੇ ਬਣ ਕੇ ਰਹਿ ਗਏ ਤੇ ਲੋਕ ਪਰੇਸ਼ਾਨ ਨੇ ਤੇ ਸਰਕਾਰ ਨੂੰ ਸਵਾਲ ਕਰ ਰਹੇ ਨੇ।
ਕੀ ਕਹਿਣਾ ਚਾਹੋਗੇ? CCTV ਦਾ ਪ੍ਰੋਜੈਕਟ ਲਿਆਂਦਾ ਗਿਆ ਸੀ, ਲੇਕਿਨ ਅੱਜ ਪ੍ਰੋਜੈਕਟ ਜਿਉਂ ਦਾ ਤਿਉਂ ਹੀ ਹੈ। ਇਸ ਦੇ ਨਾਲ ਕੀ ਕੀ ਫਾਇਦਾ ਹੋਣਾ ਸੀ ਤੇ ਪ੍ਰਸ਼ਾਸਨ ਨੂੰ ਕੀ ਚਾਹੀਦਾ?
ਸਰ, ਸਭ ਤੋਂ ਵੱਡਾ ਫਾਇਦਾ ਸਰ ਕ੍ਰਾਈਮ ਦਾ ਹੋਣਾ ਸੀ, ਕ੍ਰਾਈਮ ਕੰਟਰੋਲ ਦੇ ਵਿੱਚ ਹੋਣਾ ਸੀ। ਹੁਣ ਦੇਖੋ, ਸਾਡੇ ਬਾਹਰਲੇ ਮੁਲਕਾਂ ਤੋਂ ਆਉਂਦੇ ਨੇ, ਸਾਡਾ ਇੱਕ ਗੁਰੂ ਦੀ ਨਗਰੀ ਹੈ, ਗੋਲਡਨ ਟੈਂਪਲ, ਦੁਰਗਿਆਣਾ ਮੰਦਿਰ ਹੈਗਾ ਜੇ, ਕਾਫੀ ਤੁਹਾਡਾ ਰਾਮ ਤੀਰਥ ਪਵਿੱਤਰ ਸਥਾਨ ਹੈਗਾ, ਤੇ ਉਸ ਵੇਲੇ ਆਉਂਦੇ ਨੇ ਇੱਥੇ, ਉਹਨਾਂ ਨਾਲ ਖੋਹ ਮਾਰੀ, ਚੋਰ ਚਕੱਕਾ, ਬਹੁਤ ਬਹੁਤ ਕੁਝ ਹੁੰਦਾ ਉਹਨਾਂ ਨਾਲ। ਤੇ ਇਹ ਕੈਮਰੇ ਔਨ ਹੋਣੇ ਚਾਹੀਦੇ, ਸਮਾਰਟ ਸਿਟੀ ਦੇ ਅਧੀਨ ਇਹ ਆਂਦਾ ਹੈ। ਦੇਖੋ, ਚਾਰ ਸਿਟੀਆਂ ਤੇ ਹੋ ਗਿਆ ਤੇ ਗੁਰੂ ਦੀ ਨਗਰੀ ਤੇ ਕਿਉਂ ਰਹਿ ਗਿਆ ਜੀ? ਇਹ ਤੇ ਸਰਕਾਰ ਨੂੰ ਸੋਚਣਾ ਚਾਹੀਦਾ, ਇਹਦੇ ਵਿੱਚ ਫਾਲਟ ਕਿਹਦਾ ਹੈ? ਸਰਕਾਰ ਦਾ ਹੈ ਨਾ। ਅਤੇ ਪਿਸਦਾ ਕੌਣ ਪਿਆ? ਜਨਤਾ ਫਿਸ ਰਹੀ ਹੈ।
ਕੀ ਲੱਗਦਾ ਕਿ ਅੰਮ੍ਰਿਤਸਰ ਦਾ ਇੱਕ ਅਹਿਮ ਮੁੱਦਾ ਹੈ?
ਮੈਂ ਕਹਿੰਦਾ ਜੀ ਬੜਾ ਵੱਡਾ ਮੁੱਦਾ ਹੈਗਾ ਜੀ। ਇਹਨੂੰ ਆਪਾਂ, ਮੈਂ ਕਹਿੰਦਾ ਮੀਡੀਆ ਦੇ ਵਿੱਚ ਵਾਇਰਲ ਕਰਨਾ ਚਾਹੀਦਾ ਹੈ। ਜਦ ਕਿ ਮੈਂ ਇੱਕ ਇਹ ਵੀ ਪੁਆਇੰਟ ਨੋਟ ਕਰਾਂਗਾ, ਜਿਨ੍ਹਾਂ ਦੇ ਦੇਖੋ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਜਿਨ੍ਹਾਂ ਦੀਆਂ ਹਾਲੇ ਨੰਬਰ ਪਲੇਟ ਜਿਹੜੀਆਂ ਲੱਗੀਆਂ, ਸਪੋਜ਼ ਦੂਸਰੀਆਂ ਲੱਗੀਆਂ, ਇੰਡੀਆ ਦੇ ਨਾਲ ਦੀਆਂ ਦੂਸਰੀਆਂ ਲੱਗੀਆਂ, ਸਪੋਜ਼ ਉਹ ਸੇਲ ਪਰਚੇਜ਼ ਕਰਦੇ ਆ ਜੀ, ਪਰਚੇਜ਼ ਕਰਕੇ ਉਹ ਜਿਵੇਂ ਲੈ ਕੇ ਚੱਲ ਜਾਂਦੇ ਤੇ ਉਹ ਮੋਬਾਈਲ ਦਾ ਨੰਬਰ ਪੁੱਛ ਲੈਂਦੇ ਆ ਜੀ।
ਕਿ ਚਲਾਨ ਕਰਨ ਵੇਲੇ ਪੁਲਿਸ ਵਾਲੇ ਨੰਬਰ ਪੁੱਛਦੇ, ਨੰਬਰ ਕੀ ਹੈ ਤੁਹਾਡਾ ਜੀ? ਉਹ ਨੰਬਰ ਦੂਸਰੇ ਬੰਦੇ ਦਾ ਨੰਬਰ ਦੇ ਦਿੰਦੇ ਨੇ, ਚਲਾਨ ਤੇ ਉਹਨਾਂ ਦੇ ਘਰ ਚੱਲ ਜਾਂਦਾ, ਮੈਸੇਜ ਉਹਨਾਂ ਦੇ ਘਰ ਚੱਲ ਜਾਂਦਾ ਜੀ। ਮੇਰੇ ਅੱਖੀਂ ਦੇਖੀ ਮੇਰੇ ਫਰੈਂਡ ਹੈਗੇ ਆ, ਉਹਨਾਂ ਨਾਲ ਇਸ ਤਰ੍ਹਾਂ ਹੀ ਹੋਇਆ ਆ। 5-6 ਦਿਨਾਂ ਦੀ ਗੱਲ ਹੈਗੀ, ਉਹਨਾਂ ਨੇ ਫੋਨ ਆਇਆ ਮੈਨੂੰ, ਕਹਿੰਦਾ ਜੀ ਇਹ ਮੁਕੇਸ਼ ਜੀ, ਇਸ ਤਰ੍ਹਾਂ ਇਸ ਤਰ੍ਹਾਂ ਮੇਰੇ ਇਹ ਕਿੰਨਾ ਮੋਬਾਈਲ ਤੇ ਮੈਸੇਜ ਆ ਗਿਆ। ਮੈਂ ਕਿਹਾ ਜੀ ਇਹ ਤੁਹਾਡੇ ਕੋਲ ਗੱਡੀ ਤੇ ਨਹੀਂ ਗਿਆ ਨੰਬਰ ਦੀ? ਕਹਿੰਦਾ ਮੇਰੇ ਕੋਲ ਨਹੀਂ ਹੈਗੀ। ਉਹ ਕਹਿੰਦਾ, ਮੈਂ ਕਿਹਾ ਫਿਰ ਤੁਹਾਨੂੰ ਫੇਕ ਹੈਗਾ, ਤੁਸੀਂ ਚਿੰਤਾ ਨਾ ਕਰੋ, ਤੁਹਾਡਾ ਨੰਬਰ ਹੀ ਨਹੀਂ ਤਾਂ ਤੁਹਾਨੂੰ ਕਿਹੜੀ ਘਬਰਾਉਣ ਦੀ ਗੱਲ। ਇਸ ਬਾਰੇ ਕਮਿਸ਼ਨਰ ਸਾਹਿਬ ਨੂੰ ਚਾਹੀਦਾ ਹੈ ਵੈਰੀਫਿਕੇਸ਼ਨ ਕਰਾਉਣ ਕਿ ਕਿਸ ਤਰ੍ਹਾਂ ਕਿਹੜਾ ਬੰਦਾ ਸੇਲ ਪਰਚੇਜ਼ ਕਰ ਰਿਹਾ, ਉਹ ਉਸੇ ਵੇਲੇ ਹੀ ਐਟ the spot ਹੋ ਸਕੇ ਕਿ ਉਸ ਦੇ ਨਾਮ ਚੜ੍ਹ ਸਕੇ, ਫੇਰ ਹੀ ਕੰਮ ਹੋ ਸਕਦਾ, ਅਦਰਵਾਈਜ਼ ਕੁਝ ਨਹੀਂ ਹੋ ਸਕਦਾ।
ਜੀ, ਕੀ ਕਹਿਣਾ ਚਾਹੋਗੇ, CCTV ਦਾ ਮੁੱਦਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਲੱਗੇ ਇੱਕ ਅਹਿਮ ਮੁੱਦਾ ਵਾ, ਕੀ ਕਹੋਗੇ ਇਹਦੇ ਬਾਰੇ ਜਿਹੜੇ ਚਾਲੂ ਨਹੀਂ ਹੋਏ?
ਜਿੰਨੀ ਦੇਰ ਤੱਕ ਅੰਮ੍ਰਿਤਸਰ ਦੇ ਵਿੱਚ CCTV proper ਨਹੀਂ ਲੱਗਣਗੇ, ਉਨੀ ਦੇਰ ਤੱਕ ਅੰਮ੍ਰਿਤਸਰ ਦਾ ਲਾਅ ਐਂਡ ਆਰਡਰ ਬਿਲਕੁਲ ਨਹੀਂ ਠੀਕ ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸਭ ਤੋਂ ਖਰਾਬ ਅੰਮ੍ਰਿਤਸਰ ਦਾ ਲਾਅ ਐਂਡ ਆਰਡਰ ਹੈ। ਲੁੱਟਾਂ ਖੋਹਾਂ ਹੋਣ ਡੀਆਂ, ਲੜਾਈ ਝਗੜੇ ਹੋਣ ਡੇ ਨੇ। ਜਿੰਨੀ ਦੇਰ ਤੱਕ CCTV ਲੱਗਣਗੇ, ਉਨੀ ਦੇਰ ਤੱਕ ਪੁਲਿਸ ਨੂੰ ਵੀ ਵੈਰੀਫਿਕੇਸ਼ਨ ਕਰਨ ਦੇ ਵਿੱਚ ਆਸਾਨੀ ਹੋਏਗੀ, ਕਿਉਂਕਿ ਅੰਮ੍ਰਿਤਸਰ ਸਭ ਤੋਂ ਪਹਿਲੇ ਹੋਣਾ ਚਾਹੀਦਾ, ਕਿਉਂਕਿ ਗੁਰੂ ਦੀ ਨਗਰੀ ਹੈ। ਗੋਲਡਨ ਟੈਂਪਲ, ਦੁਰਗਿਆਣਾ ਮੰਦਿਰ, ਬਾਰਡਰ, ਇੱਥੇ ਯਾਤਰੀਆਂ ਨੂੰ ਵੀ ਇੰਨੀ ਪਰੇਸ਼ਾਨੀ ਹੋ ਰਹੀ ਹੈ ਕਿ ਆਏ ਦਿਨ ਲੁੱਟਾਂ ਖੋਹਾਂ, ਮਾਰ ਕਟਾਈ, ਇੰਨਾ ਕੁਝ ਹੋ ਰਿਹਾ। CCTV ਲੱਗਣ ਦੇ ਨਾਲ ਕਾਫੀ ਹੱਦ ਤੱਕ ਯਾਤਰੀਆਂ ਨੂੰ ਵੀ, ਪੁਲਿਸ ਨੂੰ ਵੀ ਇਹ 'ਚ ਕਾਫੀ ਮਦਦ ਮਿਲੇ।
ਤਾਂ ਸੁਣਿਆ ਤੁਸੀਂ, ਆਮ ਲੋਕ ਕਿੰਨੇ ਉਮੀਦਾਂ ਦੇ ਨਾਲ ਉਹਨਾਂ ਨੇ ਸੋਚਿਆ ਸੀ ਕਿ ਸਾਡਾ ਪੂਰਾ ਸ਼ਹਿਰ, ਸਾਡਾ ਅੰਮ੍ਰਿਤਸਰ, ਸਾਡੀ ਗੁਰੂ ਨਗਰੀ CCTV ਕੈਮਰੇ ਹੋਣਗੇ, ਜਗ੍ਹਾ ਜਗ੍ਹਾ ਦੇ ਉੱਤੇ ਵੱਖ-ਵੱਖ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੀ ਪਛਾਣ ਹੋ ਪਾਏਗੀ ਤੇ ਲਾਅ ਐਂਡ ਆਰਡਰ ਦੇ ਸਥਿਤੀ ਦੇ ਵਿੱਚ ਜਿਹੜਾ ਥੋੜਾ ਬਦਲਾਅ ਤੇ ਜ਼ਰੂਰ ਆਵੇਗਾ, ਜਿਹੜਾ ਡੇਲੀ ਰੂਟੀਨ ਦੇ ਵਿੱਚ ਟੂਰਿਸਟ ਦੇ ਨਾਲ ਹੁੰਦਾ ਹੈ। ਕਿਉਂਕਿ ਅਸੀਂ ਕਈ ਇਸ ਤਰ੍ਹਾਂ ਦੇ ਕੇਸ ਦੇਖੇ ਕਿ ਜਿੱਥੋਂ ਦੀ ਲੋਕ ਬਾਹਰੋਂ ਆ ਕੇ ਇੱਥੇ ਨਤਮਸਤਕ ਹੁੰਦੇ ਨੇ ਤੇ ਉਹਨਾਂ ਦੇ ਨਾਲ ਝਪਟਮਾਰ ਹੋ ਜਾਂਦੀ ਹੈ, ਖੋਹ ਮਾਰ ਹੋ ਜਾਂਦੀ ਹੈ। ਇੱਕ ਤਾਂ ਬਾਹਰੋਂ ਆਏ ਸ਼ਰਧਾਲੂ ਦੀ ਮੌਤ ਵੀ ਹੋ ਗਈ ਸੀ, ਜਿਸ ਦੇ ਵਿੱਚ ਆਟੋ ਤੋਂ ਜਦੋਂ ਅਟਾਰੀ ਤੋਂ ਉਹ ਘਰ ਅੰਮ੍ਰਿਤਸਰ ਨੂੰ ਵਾਪਸ ਆ ਰਹੇ ਸੀ ਤਾਂ ਆਟੋ ਦੇ ਵਿੱਚ ਬੈਠੇ ਹੋਏ ਦੀ ਇੱਕ ਮਹਿਲਾ ਦੇ ਕੋਲੋਂ ਪਰਸ ਖੋਇਆ ਗਿਆ ਤੇ ਜਿਸ ਦੀ ਆਟੋ ਚੋਂ ਡਿੱਗਣ ਦੇ ਨਾਲ ਸਿਰ ਤੇ ਸੱਟ ਲੱਗਣ ਦੇ ਨਾਲ ਮੌਤ ਹੋ ਗਈ ਸੀ। ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਠੱਲ ਪਾਉਣ ਦੇ ਲਈ CCTV ਬਹੁਤ ਜ਼ਰੂਰੀ ਹੈ, ਜਿਸ ਕਾਰਨ ਹੁਣ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ CCTV ਲੱਗ ਵੀ ਰਹੇ ਨੇ, ਪਰ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਜ਼ਰੂਰੀ ਹੈ ਲੱਗਣਾ, ਕਿਉਂਕਿ ਉਹ ਸਾਡਾ ਅੰਮ੍ਰਿਤਸਰ, ਸਾਡੀ ਗੁਰੂ ਨਗਰੀ ਹੈ। ਖੈਰ, ਉਮੀਦ ਕਰਦੇ ਹਾਂ ਕਿ ਸਰਕਾਰ ਇਸ ਵੱਲ ਧਿਆਨ ਦੇਵੇਗੀ ਤੇ ਇਸ ਪ੍ਰੋਜੈਕਟ ਨੂੰ ਦੁਬਾਰਾ ਤੋਂ ਸ਼ੁਰੂ ਕਰਕੇ ਉਹਨੂੰ ਪੂਰੇ ਮੁਕਾਮ ਤੱਕ ਪਹੁੰਚਾਵੇਗੀ। ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਤੁਹਾਡੇ ਆਪਣੇ ਅੰਮ੍ਰਿਤਸਰ ਦੇ ਵਿੱਚ ਤੁਹਾਡਾ ਕਿਹੜਾ ਏਰੀਆ ਜਾਂ ਤੁਸੀਂ ਆਪਣੇ ਏਰੀਏ ਦੀ ਕੋਈ ਖਬਰ ਜਾਂ ਕੋਈ ਮੁੱਦਾ ਚੁੱਕਣਾ ਚਾਹੁੰਦੇ ਹੋ ਤਾਂ ਸਾਡੇ ਕਮੈਂਟ 'ਚ ਜ਼ਰੂਰ ਦੱਸੋ ਤੇ ਉੱਥੇ ਪਹੁੰਚੇਗੀ ਸਾਡੀ ਟੀਮ।